ਅੰਤਰਰਾਸ਼ਟਰੀ ਯੋਗਾ ਦਿਵਸ ਮੌਕੇ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਇਲਾਵਾ ਭਾਰਤ ਵਿੱਚ ਵੀ ਇੱਕ ਇਸ ਨੂੰ ਅਹਿਮੀਅਤ ਦਿੱਤੀ ਗਈ ਹੈ, ਉੱਥੇ ਅੱਜ ਪਾਤੜਾਂ ਦੇ ਵਿੱਚ ਵੀ ਅੰਤਰਰਾਸ਼ਟਰੀ ਯੋਗਾ ਦਿਵਸ ਨੂੰ ਮਨਾਇਆ ਗਿਆ ਹੈ, ਜਿੱਥੇ ਕੋਨੇ-ਕੋਨੇ ਤੋਂ ਪਹੁੰਚੇ ਲੋਕ ਕਾਫੀ ਜ਼ਿਆਦਾ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ ਸਵਾਰੀਆਂ ਵੀ ਘਰਾਂ ਦੇ ਵਿੱਚੋਂ ਜਿਹੜੀਆਂ ਅੱਜ ਯੋਗਾ ਕਰ ਰਹੀਆਂ ਨੇ, ਕਿਉਂਕਿ ਯੋਗਾ ਦਿਵਸ ਮੌਕੇ ਇਹ ਜਿਹੜਾ ਕਿ ਅੱਜ ਇੱਥੇ ਦੱਸਿਆ ਗਿਆ ਹੈ ਕਿ ਇਹਦੇ ਨਾਲ ਤੰਦਰੁਸਤੀ ਕਿਸ ਤਰ੍ਹਾਂ ਅਸੀਂ ਪ੍ਰਾਪਤ ਕਰ ਸਕਦੇ ਹਾਂ। ਜਿਹੜੇ ਹਵਾ, ਪਾਣੀ ਔਰ ਅਸੀਂ ਆਪਣੇ ਸਰੀਰ ਨੂੰ ਹਰ ਇੱਕ ਤਰ੍ਹਾਂ ਤੰਦਰੁਸਤ ਰੱਖਣ ਵਾਸਤੇ ਯੋਗਾ ਕਰਨਾ ਇੱਕ ਬੇਹੱਦ ਜ਼ਰੂਰੀ ਹੈ, ਜਿੱਥੇ ਸੀਐਮ ਯੋਗਾ ਦਿਵਸ ਦੀ ਇੱਕ ਯੋਗਸ਼ਾਲਾ ਅੱਜ ਇੱਥੇ ਪਾਤੜਾਂ ਦੇ ਵਿੱਚ ਉਹਨਾਂ ਟ੍ਰੇਨਰਾਂ ਵੱਲੋਂ ਯੋਗਾ ਸਿਖਾਇਆ ਗਿਆ ਹੈ। ਇੱਥੇ ਕਾਫੀ ਜ਼ਿਆਦਾ ਉਹ ਮਹੱਤਵਪੂਰਨ ਸਾਬਤ ਹੋ ਰਿਹਾ ਹੈ। ਅੱਜ ਅਸੀਂ ਦੇਖ ਰਹੇ ਹਾਂ, ਗੱਲ ਵੀ ਕਰਦੇ ਸੀ ਜਿਹੜੇ ਕਿ ਇੱਥੇ ਯੋਗਾ ਟ੍ਰੇਨਰ ਅਤੇ ਨਗਰ ਕੌਂਸਲ ਦੇ ਪ੍ਰਧਾਨ ਵੀ ਪਹੁੰਚੇ ਹੋਏ ਨੇ।
हर कण कण में शुद्ध धर्म समाय रे। शुद्ध धर्म जन जन में जागे, घर घर।
ਯੋਗਾ ਦਿਵਸ ਮੌਕੇ ਅੱਜ ਜਿਹੜੀ ਕਿ ਬ੍ਰਹਮ ਕੁਮਾਰੀ ਆਸ਼ਰਮ ਦੇ ਵਿੱਚੋਂ ਵੀ ਭੈਣ ਜੀਆਂ ਪਹੁੰਚੀਆਂ ਨੇ। ਇੱਥੇ ਯੋਗਾ ਦੇ ਵਿੱਚ ਇਹਨਾਂ ਨੇ ਵੀ ਕਾਫੀ ਜ਼ਿਆਦਾ ਅਹਿਮ ਰੋਲ ਨਿਭਾਇਆ, ਕਿਉਂਕਿ ਇਹਨਾਂ ਦੇ ਨਾਲ ਭੈਣਾਂ ਕਾਫੀ ਜੁੜੀਆਂ ਹੋਈਆਂ ਨੇ। ਕਿਸ ਤਰ੍ਹਾਂ ਦਾ ਦੀਦੀ? ਨਮਸਕਾਰ ਜੀ।
ओम शांति। योगा दिवस की आप सबको बहुत बहुत बधाई हो ब्रह्मा कुमारी आश्रम की तरफ से। आज 21 जून का दिवस है, योगा दिवस। ये भारत में नहीं, पूरे विश्व में मनाया जाता है। योग माना क्या? हमारे जीवन में खुशहाली आए, हमारे संबंधों में मधुरता आए और आपस में हमारा तालमेल हो। योग माना कनेक्शन, हमारा आत्माओं का परमात्मा से कनेक्शन। जब हम ये मेडिटेशन करते हैं, योगा करते हैं, तो इसमें कोई धर्म, जाति, कोई भेदभाव नहीं है। हम सब एक ईश्वर की संतान हैं। और रही बात फिजिकल योगा की, वो भी हमारे जीवन में बहुत महत्व रखता है। शरीर तंदुरुस्त रहता है। लेकिन कहते हैं कि जहाँ मन की तंदुरुस्ती है, वहीं पे ही शरीर की तंदुरुस्ती है। किसी को उमंग उत्साह दिया जाता है कोई वेट उठाने के लिए, तो पहले उसके मनोबल को बढ़ाया जाता है, तब वो वेट उठा सकता है। ऐसे ही योगा से हमारा मनोबल बढ़ता है और हमारे अंदर इतनी पॉजिटिविटी आती है कि मन में अपने आप ही खुशी आती है। तो इन्हीं शुभ संकल्पों के साथ आज हम एक दृढ़ संकल्प करते हैं कि अगर हमने अपने जीवन में खुश रहना है और खुश रहने की एक कला सीखनी है, तो सबके लिए हमने पॉजिटिव सोचना है और सबके प्रति शुभ भावना, शुभकामना रखनी।
ਤੁਹਾਡੇ ਨਾਲ ਭੈਣ ਜੀ ਅੱਜ ਕਿੰਨੀਆਂ ਕੁ ਦੀਦੀਆਂ ਆਈਆਂ, ਹੋਰ ਵੀ ਭੈਣਾਂ ਆਈਆਂ ਹੋਈਆਂ ਕਾਫੀ ਜ਼ਿਆਦੀਆਂ ਮੈਨੂੰ ਲੱਗਦਾ ਵੀ ਤੁਹਾਡੇ ਨਾਲ। ਤੁਸੀਂ ਇਹ ਪ੍ਰੋਗਰਾਮ ਪਹਿਲਾਂ ਹੀ ਮਿੱਥਿਆ ਹੋਇਆ ਸੀਗਾ, ਜਿਵੇਂ ਅੱਜ ਯੋਗਾ ਦਿਵਸ ਹੈ?
हाँ, ये कल ही हमारा प्रोग्राम बना, तो जो हमारे सेंटर पे आने वाले भाई बहन हैं, हमने सबको कह दिया था कि ये सब क्लास आज पार्क में ही चलेगी 5:30 से 7 बजे तक। तो उसमें मेडिटेशन भी बताएंगे और फिजिकल योगा भी करवाएंगे दोनों। तो बहुत सारे भाई बहन आए। बाकी जो हम आश्रम में बहनें रहती हैं, मेरे साथ सपना बहन है, ममता बहन है, रूहानी बहन है और मेश भाई हैं, हम सब आए हैं जो हम रहते हैं आश्रम पर और सबके साथ अपनी खुशी को साझा करने ਲਈ।
Thank you. ਜਿੱਦਾਂ ਕਿ ਇਹ ਆਸ਼ਰਮ ਦੇ ਵਿੱਚੋਂ ਜਿਹੜੀਆਂ ਬ੍ਰਹਮ ਕੁਮਾਰੀ ਆਸ਼ਰਮ ਦੇ ਵਿੱਚੋਂ ਵੀ ਭੈਣਾਂ ਆਈਆਂ ਹੋਈਆਂ ਕਾਫੀ ਜ਼ਿਆਦੀਆਂ, ਇਹਨਾਂ ਨੇ ਵੀ ਇੱਕ ਯੋਗਾ ਦੇ ਵਿੱਚ ਯੋਗ ਦਿਵਸ ਮੌਕੇ ਅੱਜ ਪਾਤੜਾਂ ਦੇ ਵਿੱਚ ਸੀਐਮ ਯੋਗ ਸ਼ਾਲਾ ਦਾ ਅੱਜ ਆਯੋਜਨ ਕੀਤਾ ਗਿਆ ਹੈ। ਜਿਵੇਂ ਕਿ ਅੱਜ ਪਾਤੜਾਂ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਕਿ ਰਣਵੀਰ ਸਿੰਘ ਵੀ ਇੱਥੇ ਪਹੁੰਚੇ ਹੋਏ ਨੇ ਔਰ ਯੋਗ ਦੇ ਜਿਹੜੇ ਕਿ ਇੱਥੇ ਦੱਸ ਰਹੇ ਆ ਕਿਉਂਕਿ ਅਸੀਂ ਸਵਸਥ ਕਿਸ ਤਰ੍ਹਾਂ ਰਹਿ ਸਕਦੇ ਹਾਂ, ਜਿਵੇਂ ਦਵਾਈਆਂ ਬੂਟੀਆਂ ਨੂੰ ਛੱਡ ਕੇ ਅਸੀਂ ਯੋਗ ਕਰਨ ਦੇ ਨਾਲ ਨਾਲ ਆਪਣੇ ਸਰੀਰ ਨੂੰ ਸਵਸਥ ਔਰ ਤੰਦਰੁਸਤ ਰੱਖ ਸਕਦੇ ਹਾਂ। ਪ੍ਰਧਾਨ ਜੀ, ਜਿਵੇਂ ਕਿ ਅੱਜ ਇੱਥੇ ਸੀਐਮ ਦੀ ਯੋਗ ਸ਼ਾਲਾ ਦਾ ਆਯੋਜਨ ਕੀਤਾ ਗਿਆ ਹੈ, ਕਿਉਂਕਿ ਅੰਤਰਰਾਸ਼ਟਰੀ ਜਿਹੜਾ ਯੋਗ ਦਿਵਸ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ, ਜਿਵੇਂ ਕਿ ਅੱਜ ਕਾਫੀ ਜ਼ਿਆਦਾ ਲੋਕ ਇੱਥੇ ਪਹੁੰਚੇ ਹੋਏ ਨੇ?
ਅੱਜ 10ਵਾਂ ਇੰਟਰਨੈਸ਼ਨਲ ਯੋਗਾ ਦਿਵਸ ਮਨਾ ਰਹੀ ਸਰਕਾਰ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਦੋਂ ਦੇ ਮੁੱਖ ਮੰਤਰੀ ਪੰਜਾਬ ਬਣੇ ਨੇ, ਉਹਨਾਂ ਨੇ ਕਿ ਤਹੱਈਆ ਕੀਤਾ ਕਿ ਲੋਕਾਂ ਦੀ ਸਿਹਤ ਕਿਵੇਂ ਤੰਦਰੁਸਤ ਹੋ ਸਕਦੀ ਹੈ, ਤਾਂ ਉਹਨਾਂ ਨੇ ਇੱਕ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਸੀ ਅੱਜ ਤੋਂ ਤਕਰੀਬਨ ਸਾਲ ਤੋਂ ਪਹਿਲਾਂ। ਔਰ ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਕੁਛ ਜਿਹੜੇ ਟ੍ਰੇਨਰ ਸੀਗੇ, ਉਹਨਾਂ ਨੂੰ ਭਰਤੀ ਕੀਤਾ ਗਿਆ। ਉਹਨਾਂ ਨੂੰ ਭਰਤੀ ਕਰਕੇ ਨੇ ਇਸ ਦੇ ਟ੍ਰੇਨਿੰਗ 'ਤੇ ਲਾਇਆ ਗਿਆ। ਉਹ ਜਿਹੜੇ ਸਾਥੀ ਮੇਰੇ ਕੋਲ ਖੜ੍ਹੇ ਨੇ ਦੋ, ਇਹਨਾਂ ਦੇ ਮੇਨ ਇੰਚਾਰਜ ਮੈਡਮ ਉਹ ਵੀ ਆਏ ਸੀਗੇ ਨਗਰ ਕੌਂਸਲ ਪਾਤੜਾਂ 'ਚ। ਔਰ ਉਹਨਾਂ ਨੇ ਆ ਕਿਹਾ ਵੀ ਸੀਐਮ ਸਾਹਿਬ ਦੀ ਜੋ ਯੋਗਸ਼ਾਲਾ ਵਾ, ਉਹ ਆਪਾਂ ਸ਼ੁਰੂਆਤ ਕਰਨੀ ਪਾਤੜਾਂ 'ਚ, ਅਤੇ ਇਹਨਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਔਰ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਨੇ ਇਹਨਾਂ ਦੇ ਸਹਿਯੋਗ ਨਾਲ ਇਹ ਯੋਗਾ ਜਿਹੜਾ ਹੈਗਾ ਸ਼ੁਰੂ ਕੀਤਾ। ਅੱਜ ਪਾਤੜਾਂ ਸ਼ਹਿਰ ਦੇ ਵਿੱਚ ਕਈ ਕੈਂਪ ਚੱਲ ਰਹੇ ਨੇ ਔਰ ਹੋਰ ਵੀ ਲੋਕ ਕਹਿ ਰਹੇ ਨੇ ਵੀ ਸਾਨੂੰ ਸਮਾਂ ਦਿਓ, ਅਸੀਂ ਯੋਗਾ ਕਰਨਾ ਚਾਹੁੰਦੇ ਹਾਂ। ਤੋ ਸਿਹਤ ਦੀ ਤੰਦਰੁਸਤੀ ਲਈ, ਮਨ ਦੀ ਤੰਦਰੁਸਤੀ ਲਈ, ਆਤਮਾ ਦੀ ਸ਼ਾਂਤੀ ਲਈ ਯੋਗਾ ਕਰਨਾ ਬਹੁਤ ਜ਼ਰੂਰੀ ਹੈ। ਮੈਂ ਯੋਗਾ ਦਿਵਸ ਦੇ ਉੱਤੇ ਸਮੂਹ ਸ਼ਹਿਰ ਨਿਵਾਸੀਆਂ ਨੂੰ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਨੂੰ ਔਰ ਸਮੁੱਚੇ ਜਿਹੜੇ ਸਾਡੇ ਟ੍ਰੇਨਰ ਹੈਗੇ ਨੇ ਪਾਤੜਾਂ ਸ਼ਹਿਰ ਦੇ ਵਿੱਚ ਆ ਪੰਜਾਬ ਦੇ, ਉਹਨਾਂ ਨੂੰ ਵਧਾਈ ਦਿੰਦਾ ਕਿ ਲੋਕਾਂ ਦੀ ਸਿਹਤ ਵਧੀਆ ਕਰਨ ਲਈ ਯੋਗਾ ਲਈ ਕਰਾ ਰਹੇ ਨੇ ਔਰ ਉਪਰਾਲੇ ਕਰ ਰਹੇ ਨੇ। ਧੰਨਵਾਦ।
ਜਿਵੇਂ ਕਿ ਟ੍ਰੇਨਰ ਨੇ ਇੱਥੇ, ਇਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਪੁੱਛਦੇ ਕਿਸ ਤਰ੍ਹਾਂ ਦਾ ਜਿਹੜਾ ਯੋਗ ਦੇ ਵਿੱਚ ਇਹ ਸਾਧਨਾ ਰਾਹੀਂ ਤੰਦਰੁਸਤੀ ਔਰ ਜਿਹੜਾ ਕਿ ਸਵੇਰੇ ਸਵੇਰੇ ਯੋਗ ਕਰਨਾ ਇੱਕ ਬਹੁਤ ਚੰਗਾ ਉਪਰਾਲਾ ਲੱਗਦਾ ਹੈ। ਕਿਸ ਤਰ੍ਹਾਂ ਦਾ ਤੁਹਾਡਾ ਕੀ ਨਾਂ ਹੈ ਜੀ ਔਰ ਤੁਸੀਂ ਟ੍ਰੇਨਰ ਹੋ ਇੱਥੇ, ਕਿਸ ਤਰ੍ਹਾਂ ਦੇ ਇਹ ਜਿਹੜੇ ਯੋਗ ਦੇ ਫਾਇਦੇ ਹੁੰਦੇ ਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਸੇਮ ਸਿੰਘ ਹੈ ਅਤੇ ਮੈਂ ਪੰਜਾਬ ਸਰਕਾਰ ਵੱਲੋਂ ਸਿਲੈਕਟਡ ਕੈਂਡੀਡੇਟ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਕੰਮ ਕਰ ਰਿਹਾ ਗਾ।
ਮਾਰਚ ਦੇ ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਪਾਤੜਾਂ ਸ਼ਹਿਰ ਦੇ ਵਿੱਚ ਸਟਾਰਟ ਕੀਤੀ ਗਈ ਸੀ ਤੇ ਜਿਸ ਦੇ ਤਹਿਤ ਅੱਜ ਸਾਡੇ ਵਿਚਕਾਰ ਇੰਟਰਨੈਸ਼ਨਲ ਯੋਗਾ ਦਿਵਸ ਦੇ ਉੱਤੇ ਪੰਜਾਬ ਦੇ ਪੂਰੇ ਵੱਖ-ਵੱਖ ਪਿੰਡਾਂ ਦੇ, ਸ਼ਹਿਰਾਂ ਦੇ ਲੋਕ ਇਕੱਠੇ ਹੋਏ ਨੇਗੇ। ਇਸੇ ਤਰ੍ਹਾਂ ਹੀ ਅੱਜ ਪਾਤੜਾਂ ਦੇ ਵਿੱਚ ਵੀ ਪੂਰੇ ਨਗਰ ਨਿਵਾਸੀ, ਪਾਤੜਾਂ ਸ਼ਹਿਰ ਦੇ ਲੋਕ ਇਕੱਠੇ ਹੋਏ ਨੇਗੇ। ਆਪਣੇ ਹੈਲਥ ਦੀ ਕੌਂਸ਼ੀਅਸ ਪ੍ਰਤੀ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਮਿਸ਼ਨ ਹੈਗਾ ਕਿ ਲੋਕਾਂ ਨੂੰ ਹੈਲਥ, ਸਿਹਤ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ। ਉਸੇ ਹੀ ਲੜੀ ਦੇ ਤਹਿਤ ਅੱਜ ਸਾਰੇ ਇਕੱਠੇ ਹੋਏ ਨੇ ਯੋਗ ਦਿਵਸ ਦੇ ਉੱਤੇ। ਤੇ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਡੇ ਪਟਿਆਲਾ ਡਿਸਟ੍ਰਿਕਟ ਦੇ ਸੁਪਰਵਾਈਜ਼ਰ ਭਾਰਤੀ ਮੈਮ ਜੀ, ਜਿਨ੍ਹਾਂ ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ, ਤੇ ਮੇਰੇ ਨਾਲ ਪ੍ਰੇਮ ਸਿੰਘ, ਜਿਹੜੇ ਇਸ ਯੋਗਾ ਦੇ ਵਿੱਚ ਯੋਗਾ ਟ੍ਰੇਨਰ ਬਿਹਾਫ ਦੇ ਉੱਤੇ ਸਾਡੇ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ। ਤੇ ਅਸੀਂ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਕਰਨ ਦੇ ਲਈ ਹਰ ਸਮੇਂ ਤਿਆਰ ਬਰ ਤਿਆਰ ਹਾਂ। ਧੰਨਵਾਦ ਜੀ।
ਜਿਵੇਂ ਕਿ ਇਹਨਾਂ ਦੇ ਨਾਲ ਕੁਝ ਸਮਾਜ ਸੇਵੀ ਸੰਸਥਾਵਾਂ ਵੀ ਜੁੜੀਆਂ ਹੋਈਆਂ ਏ, ਇੱਕ ਮਹਿਲਾਵਾਂ ਨੇ ਕਾਫੀ ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਜਿਵੇਂ ਇੱਥੇ ਅੱਜ ਯੋਗ ਰਾਹੀਂ ਕਿਸ ਤਰ੍ਹਾਂ ਤੰਦਰੁਸਤ ਰਹੀਏ, ਔਰ ਅੱਜ ਤਾਂ ਖਾਸ ਕਰਕੇ ਇੱਕ ਯੋਗਾ ਦਿਵਸ ਵੀ ਹੈ, ਇਸ ਕਰਕੇ ਅੱਜ ਕਾਫੀ ਜ਼ਿਆਦਾ ਮਹੱਤਵਪੂਰਨ ਦਿਨ ਹੈ। ਉਸ ਨੂੰ ਦੇਖਦੇ ਹੋਏ ਅੱਜ ਇੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ ਵੀ ਪਹੁੰਚੀਆਂ ਹੋਈਆਂ ਨੇ ਔਰ ਜਿਹੜੇ ਕਿ ਇੱਥੇ ਪੁਰਸ਼ ਵੀ ਪਹੁੰਚੇ ਹੋਏ ਨੇ। ਕਾਫੀ ਇਹਨਾਂ ਦੇ ਮਨ ਦੇ ਵਿੱਚ ਇੱਕ ਯੋਗ ਕਰਨ ਦੀ ਬੜੀ ਵੱਡੀ ਚਾਹਨਾ ਵੀ ਦੇਖਣ ਨੂੰ ਮਿਲ ਰਹੀ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਇਸ ਤਰ੍ਹਾਂ ਦੇ ਯੋਗ ਜਿਹੜੇ ਕਿ ਕਿੰਨੇ ਕੁ ਸਿੱਧ।